ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਤੇ ਮਰਦਾਨਾ ਰਬਾਬ ਛੇੜਦਾ ਹੈ ਅਤੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰਦਾ ਹੈ। ਭੂਮਿਆ ਇਹ ਕੀਰਤਨ ਸੁਣਦਾ ਹੈ। ਉਸ ਦੇ ਜੀਅ ਨਕਸ਼ ਤੇ ਇਹ ਬੱਝ ਗਿਆ ਸੀ ਕਿ ਸੱਚ ਕੋਈ ਬੜੀ ਅਮੋਲਕ ਚੀਜ਼ ਹੈ। ਮੈਂ ਸੱਚ ਬੋਲਿਆ ਹੈ ਅਤੇ ਉਹ ਸੱਚ ਬੋਲ ਕੇ ਤੱਕ ਰਿਹਾ ਸੀ ਕਿ ਭਾਵੇਂ ਇਹ ਰੱਬ ਦਾ ਪਿਆਰਾ ਸੰਤ ਮੇਰੇ ਪੁੰਨਾਂ ਤੇ ਤਾਂ ਨਹੀਂ ਰੀਝ ਰਿਹਾ, ਪਰ ਉਹ ਸੱਚ ਦੀ ਕਦਰ ਪਾ ਰਿਹਾ ਹੈ। ਫਿਰ ਆਖਣ ਲੱਗਾ, ਤੁਸੀਂ ਸੱਚ ਦੇ ਪਿਆਰੇ ਹੋ। ਮੈਂ ਜਾਣਦਾ ਸੀ ਕਿ ਮੇਰੇ ਸੱਚ ਉੱਤੇ ਗੁੱਸੇ ਹੋਵੋਗੇ, ਪਰ ਤੁਸੀਂ ਮੇਰੇ ਪੁੰਨਾਂ ਤੇ ਨਹੀਂ ਰੀਝੇ ਤੇ ਇੱਕ ਨਿੱਕੇ ਜਿਹੇ ਸੱਚ ਤੇ ਰੀਝੇ ਹੋ। ਮੈਂ ਕੀ ਕਰਾਂ? ਮੈਂ ਤੁਹਾਨੂੰ ਕੋਈ ਵੀ ਮਾੜੇ ਬਚਨ, ਝੂਠ ਬੋਲਣਾ ਨਹੀਂ ਸਾਂ ਚਾਹੁੰਦਾ। ਸਤਿਗੁਰ ਸੂਰਾ ਵੈਦ ਸੀ। ਉਹ ਜਾਣਦਾ ਸੀ ਕਿ ਇਸ ਨੇ ਇਹ ਵੀ ਨਿਰੋਲ ਸੱਚ ਕਿਹਾ ਹੈ। ਪੀੜ੍ਹੀਆਂ ਦਾ ਕਿੱਤਾ ਤੇ ਉਮਰਾਂ ਦਾ ਆਪਣਾ ਸੁਭਾਅ ਕਹਿਣੀ ਮਾਤ ਨਾਲ ਨਹੀਂ ਛੁੱਟ ਸਕਦਾ। ਇਹ ਪਾਪ ਵਿੱਚ ਪਥਰਾ ਗਿਆ ਦਿਲ ਸਹਿਜੇ ਸਹਿਜੇ ਨਰਮ ਹੋਵੇਗਾ। ਇਸ ਨੂੰ ਉਸ ਰਾਹੇ ਪਾ ਦਈਏ ਕਿ ਆਪੇ ਇਸ ਬੇਮੂਲੇ ਇਹ ਮਾੜਾ ਕੰਮ ਜੋ ਕਰ ਰਿਹਾ ਹੈ ਛੁੱਟ ਜਾਏ। ਤਾਂ ਸ੍ਰੀ ਗੁਰੂ ਜੀ ਆਖਣ ਲੱਗੇ, ਭੂਮਿਆ, ਰੱਬ ਹੈ ਤੇ ਉਸ ਸਦਾ ਰਹਿਣਾ ਹੈ ਤੇ ਹੋਰ ਸਭਨਾਂ ਮਰਨਾ ਹੈ, ਪਰ ਮਰ ਕੇ ਮਿਟ ਨਹੀਂ ਜਾਣਾ, ਮੂਲੋਂ ਫਿਰ ਰਹਿਣਾ ਹੈ। ਹਾਂ, ਜੀਵਨ ਜੋ ਨੇ ਰਹਿਣਾ ਹੈ ਕਿਸੇ ਰੰਗ। ਰੱਬ ਸੱਚ ਹੈ, ਸੱਚ ਨਾਲ ਮਿਲਦਾ ਹੈ ਤੇ ਸੱਚ ਨਾਲ ਮਿਲਿਆਂ ਹੀ ਕੂੜੇ ਕਰਮਾਂ ਦੇ ਨਾਸ਼ ਹੋਣਾ ਹੈ। ਸਮਝ ਲੈ ਕਿ ਸੱਚ ਹੈ ਸੱਚ ਬੋਲਣਾ ਤੇ ਸੱਚ ਹੈ ਸੱਚ ਧਾਰਨਾ ਅੰਦਰ ਮਨ ਵਿੱਚ, ਤੇ ਸੱਚ ਹੈ ਸੱਚ ਨਾਲ ਇੰਨਾ ਪਿਆਰ ਕਰਨਾ ਕਿ ਭਾਵੇਂ ਕੌੜਾ ਲੱਗੇ ਸੱਚ ਸੁਣ ਕੇ, ਪਰ ਉਸ ਨੂੰ ਪਿਆਰ ਕਰੇ। ਇਸ ਕਰਕੇ ਇਹ ਸੱਚ ਹੈ। ਜੇ ਇਉਂ ਕਰੇ ਤਾਂ ਫੇਰ ਸੱਚੀ ਸਿੱਖਿਆ ਲੈਣ ਦਾ ਤੇ ਉਸ ਦੇ ਧਾਰਨ ਦਾ ਬਲ ਆ ਜਾਂਦਾ ਹੈ। ਸੱਚੀ ਸਿੱਖਿਆ ਧਾਰਨ ਨਾਲ ਹੀ ਮੁਕਤੀ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਸੱਚੀ ਸਿੱਖਿਆ ਹੈ ਉਸ ਦਾ ਨਾਮ। ਪਰਮੇਸ਼ਰ ਜਿਵੇਂ ਆਪ ਸੱਚ ਹੈ, ਤਿਵੇਂ ਉਸ ਦਾ ਨਾਮ ਸੱਚ ਹੈ। ਉਸ ਸੱਚ ਨਾਮ ਦੀ ਕਰੇ ਅਰਾਧਨਾ, ਹਾਂ, ਸੱਚੇ ਨਾਮ ਨੂੰ ਧਿਆਵੇ। ਇਉਂ ਕਿ ਇਸ ਦੇਹੀ ਨੂੰ ਧਰਤੀ ਜਾਣੇ, ਜਿਵੇਂ ਧਰਤੀ ਵਾਹੀ ਤੇ ਸੁਹਾਗੇ ਨਾਲ ਭੰਨੀ ਸਾਧੀ ਦੀ ਹੈ, ਤਿਵੇਂ ਇਹ ਕਾਇਆ ਭਲੇ ਕਰਮਾਂ, ਪੁੰਨ ਦਾਨ ਕਰਨ ਤੇ ਸੱਚ ਬੋਲਣ ਤੇ ਸੱਚ ਧਾਰਨ ਨਾਲ ਸਾਧੀ ਦੀ ਹੈ। ਇਹ ਸਾਧੀ ਹੋਈ ਧਰਤੀ ਵਿੱਚ ਫੇਰ ਉਸ ਸੱਚੇ ਤੇ ਸਤਨਾਮ ਨੂੰ ਬੀਜੀਦਾ ਹੈ। ਇਹ ਬੀਜ ਫੇਰ ਮੌਲਦਾ ਹੈ।
ਅੰਦਰ ਆਪਣੇ ਫੇਰ ਅੰਦਰਲਾ ਤੀਰਥ ਰੂਪ ਹੋ ਜਾਂਦਾ ਹੈ ਤੇ ਇਸ ਜੀਵ ਦਾ ਉਸ ਤੀਰਥ ਤੇ ਨਿਵਾਸ ਹੋ ਜਾਂਦਾ ਹੈ। ਇਹ ਸੱਚ ਅੰਦਰ ਵਸਦੇ, ਸੁਭਾਅ ਵਿੱਚ ਵਸਦੇ ਤੇ ਸਰੀਰ ਦੇ ਅੰਗਾਂ ਵਿੱਚ ਵਸਦੇ ਸਾਰੇ ਪਾਪਾਂ ਨੂੰ ਸੋਧ ਕੇ ਕੱਢ ਦਿੰਦਾ ਹੈ। ਪਰ ਹੇ ਭੂਮੀਆ, ਸ਼ਰਤ ਇਹ ਹੈ ਕਿ ਸੱਚ ਨੂੰ ਘੁੱਟ ਕੇ ਖਿੱਚ ਕੇ ਪੱਲੇ ਬੰਨ੍ਹ ਲਵੇਂ। ਹਾਂ, ਸੱਚ ਪਾਰ ਉਤਾਰਾ ਕਰ ਦੇਵੇਗਾ, ਤੇਰਾ ਮਿਹਰ ਹੋ ਜਾਏਗੀ ਤੇਰੇ ਉੱਤੇ ਵੀ, ਪਰ ਜੇ ਸੱਚ ਨੂੰ ਪੱਲੇ ਰੱਖਿਓ ਤਾਂ। ਭੂਮੀਆ: ਸੱਚ? ਅੱਛਾ, ਹੁਣ ਮੈਂ ਸੱਚ ਧਾਰਨ ਕਰ ਲਵਾਂ, ਸਦਾ ਸੱਚ ਬੋਲਾਂ, ਸੱਚ ਨੂੰ ਪਿਆਰ ਕਰਾਂ। ਦੂਜੀ ਗੱਲ, ਕੋਈ ਮੈਨੂੰ ਸੱਚੀ ਗੱਲ ਆਖੇ, ਚਾਹੇ ਕੌੜੀ ਹੋਵੇ, ਸਹਿ ਲਵਾਂ ਕਿ ਇਹ ਸੱਚੀ ਹੈ। ਹੈ ਠੀਕ ਹੈ ਜੀਓ, ਅੰਦਰੋਂ ਸੁੱਚਾ ਹੋਵਾਂ, ਲੋਕੀ ਕੁਛ ਸਮਝਣ ਪਏ, ਮੈਂ ਅੰਦਰੋਂ ਸੱਚਾ ਹੋਵਾਂ ਹੈ ਠੀਕ, ਮੈਂ ਫਿਰ ਸੱਚਾ ਰੱਬ ਲਵਾਂ, ਉਹ ਤਾਂ ਮੇਰੇ ਵੱਸ ਨਾ ਹੋਇਆ, ਪਰ ਮੈਂ ਉਹ ਸੱਚ ਹੈ, ਸੱਚ ਕਿਉਂ ਹੋਇਆ? ਮਰਦਾਨਾ: ਭਾਈ, ਜੋ ਸਦਾ ਹੋਵੇ ਉਹ ਸੱਚ, ਜੋ ਹੈਸੀ ਸਦਾ ਤੋਂ ਉਹ ਸੱਚ ਹੈ, ਜੋ ਹੈ ਹੁਣ, ਜੋ ਹੋਵੇਗਾ ਸਦਾ, ਉਹ ਸਦਾ ਸੱਚ ਹੋਇਆ ਨਾ? ਭੂਮੀਆ: ਠੀਕ, ਉਹ ਰੱਬ ਸੱਚ ਹੈ, ਸਦਾ ਜੋ ਹੋਇਆ, ਜੋ ਸਦਾ ਹੋਵੇ ਉਹ ਸੱਚ ਠੀਕ ਹੈ। ਕੂੜ ਤਾਂ ਨਹੀਂ ਨਾ ਸਦਾ ਹੁੰਦਾ। ਉਹ ਸੱਚ ਬਣਾ ਕੇ ਬੋਲੀਦਾ ਹੈ ਤਾਂ ਜਿੰਨਾ ਚਿਰ ਅਗਲੇ ਨੂੰ ਉਸ ਦੇ ਸੱਚੇ ਹੋਣ ਦਾ ਭਰੋਸਾ ਰਹਿੰਦਾ ਹੈ, ਓਨਾ ਚਿਰ ਸੱਚ ਦੀ ਉਮਰ ਹੋਈ। ਜਦੋਂ ਪਤਾ ਲੱਗ ਗਿਆ ਕਿ ਇਹ ਕੂੜ ਹੈ, ਤਾਂ ਉਹ ਸੱਚ ਮਰ ਗਿਆ। ਪਰ ਉਹ ਸੱਚ ਤਾਂ ਸੀ ਹੀ ਨਹੀਂ, ਉਹ ਤਾਂ ਕੂੜ ਸੀ, ਸੋ ਮਰ ਗਿਆ। ਕੂੜ ਮਰਦਾ ਹੈ, ਠੀਕ ਹੈ ਜੀ। ਸੱਚ ਉਹ ਹੈ ਸਦਾ ਰਹੇ ਤੇ ਜੋ ਸਦਾ ਜੀਵੇ, ਜੋ ਸੱਚ। ਇਉਂ ਰੱਬ ਜੋ ਸਦਾ ਜਿਉਂਦਾ ਹੈ, ਉਹ ਸੱਚ ਹੀ ਹੋਇਆ ਨਾ, ਜਗਤ ਨਹੀਂ ਰਹਿੰਦਾ, ਉਹ ਕੂੜ ਹੈ, ਪਰ ਰੱਬ ਰਹਿੰਦਾ ਹੈ, ਉਹ ਸੱਚ ਹੈ। ਠੀਕ ਹੈ ਜੀ। ਹਾਂ, ਫਿਰ ਤੁਸਾਂ ਕਿਹਾ ਹੈ ਉਸ ਦਾ ਨਾਮ ਸੱਚ ਹੈ, ਇਹ ਵੀ ਮੈਂ ਅੰਦਰ ਧਾਰ ਲਵਾਂ। ਉਸ ਦਾ ਨਾਉਂ, ਰੱਬ ਦਾ ਨਾਉਂ ਕਿਵੇਂ ਸੱਚ ਹੈ? ਹਾਂ, ਰੱਬ ਜੋ ਸੱਚ ਹੋਇਆ ਤਾਂ ਸੱਚੇ ਦਾ ਨਾਉਂ ਵੀ ਸੱਚਾ। ਮੈਂ ਮਰ ਜਾਣਾ ਹੈ, ਮੈਂ ਝੂਠਾ ਹਾਂ, ਮੇਰਾ ਨਾਉਂ ਵੀ ਮਰ ਜਾਏਗਾ ਮੇਰੇ ਮਰਨ ਮਗਰੋਂ, ਸੋ ਮੇਰਾ ਨਾਉਂ ਵੀ ਝੂਠਾ। ਇਉਂ ਸੱਚੇ ਦਾ ਨਾਉਂ ਸੱਚਾ ਆਪੇ ਹੋਇਆ ਨਾ? ਇਉਂ ਕਿ ਇਉਂ ਹੈ। ਹੈ ਜੀਓ, ਜਿਵੇਂ ਸੂਰਜ ਚਾਨਣ ਹੈ ਤੇ ਉਸ ਦੀ ਧੁੱਪ ਵੀ ਚਾਨਣਾ ਹੈ, ਰੱਬ ਵੀ ਸੱਚ, ਉਸ ਦਾ ਨਾਉਂ ਵੀ ਸੱਚ। ਰੱਬ ਸੂਰਜ, ਉਸ ਦਾ ਨਾਮ ਧੁੱਪ, ਠੀਕ ਹੈ। ਉਹ ਜਾਂ ਧਰਤੀ ਵਾਂਗੂੰ ਸਾਧਨੀ ਹੈ। ਦਇਆ ਪੁੰਨ ਦਾਨ ਨਾਲ। ਪੁੰਨ ਦਾਨ ਤਾਂ ਮੈਂ ਕਰਦਾ ਹਾਂ, ਇਹ ਤਾਂ ਕਰਨੇ ਜਾਣਦਾ ਹਾਂ, ਪਰ ਦਇਆ ਮੈਂ ਨਾ ਜਾਣੀ ਸੀ। ਅੱਛਾ, ਹੁਣ ਦਇਆ ਸਿੱਖਣੀ ਪਈ। ਦਇਆ ਹੋਵੇ ਤਾਂ ਪੁੰਨ ਦਾਨ ਠੀਕ ਹੈ, ਐਵੇਂ ਤਾਂ ਫੋਕੇ ਹੋਏ ਨਾ। ਪੁੰਨ ਜਿਵੇਂ ਹੁੰਦੇ ਹਨ ਤੀਲੀਆਂ ਦੇ ਤੀਰ, ਠੀਕ ਹੈ। ਪਰ ਜੀਓ, ਇਹ ਨਾ ਸਮਝਿਆ ਮੈਂ ਕਿ ਆਤਮ ਤੀਰਥ ਕੀ ਹੈ ਤੇ ਉੱਥੇ ਅੰਦਰ ਵਸਣਾ ਕੀ ਹੈ। ਪਰ ਚੰਗਾ, ਮੈਂ ਦਇਆ ਸਿੱਖਾਂ, ਪੁੰਨ ਦਾਨ ਕਰਾਂ ਜੋ ਕਰਦਾ ਹਾਂ, ਤੇ ਸੱਚੇ ਨਾਮ ਨੂੰ ਧਿਆਵਾਂ ਤੇ ਸੱਚੇ ਰੱਬ ਨੂੰ ਮੰਨਾਂ। ਮੈਂ ਮੰਨਾਂ ਹਾਂ, ਅੱਗੇ ਜਾਣਦਾ ਹਾਂ ਤਾਂ ਰੱਬ, ਪਰ ਕਦੇ ਚੇਤੇ ਨਹੀਂ ਰੱਖਿਆ। ਅੱਛਾ ਜੀ, ਹੁਣ ਗੱਲ ਕੋਈ ਮੋਟੀ ਜਿਹੀ ਕਰਦੇ ਦੱਸ ਦਿਓ ਨਾ। ਗੁਰੂ ਜੀ: ਭਾਈ, ਇੱਕ ਬਚਨ ਤਾਂ ਇਹ ਹੈ ਕਿ ਸੱਚ ਧਾਰਨ ਕਰ, ਸੱਚ ਬੋਲ, ਸੱਚ ਹੁਣ ਸੱਚ ਸਿੱਖਿਆ ਸੁਣ ਜੋ ਤੈਨੂੰ ਦੇ ਰਹੇ ਹਾਂ। ਅੰਦਰੋਂ ਸੱਚਾ ਰਹਿ, ਸੱਚ ਨਾਮ ਜਪ। ਦੂਜੀ ਗੱਲ ਹੋਈ ਇਹ ਕਿ ਦਇਆ ਕਰਿਆ ਕਰ, ਗਰੀਬਾਂ ਦੇ ਦਇਆ ਹੈ। ਤੀਜੀ ਇਹ ਗੱਲ ਹੈ ਕਿ ਤੂੰ ਇਉਂ ਸਮਝ ਲੈ ਕਿ ਲੂਣ ਖਾ ਕੇ ਬੁਰਾ ਨਾ ਕਰੀਂ ਕਿਸੇ ਦਾ। ਜੇ ਤੂੰ ਤ੍ਰੈ ਬਚਨ ਪਾਲੇਂਗਾ ਤਾਂ ਕਰਮ ਸ਼ੁੱਧ ਹੋ ਜਾਣਗੇ, ਤੇਰੇ ਤੇ ਮਿਹਰ ਹੋ ਜਾਏਗੀ, ਤੂੰ ਬਖਸ਼ਿਆ ਜਾਏਂਗਾ। ਭੂਮਿਆ: ਠੀਕ, ਲਓ ਜੀ, ਤੁਸਾਂ ਤ੍ਰੈ ਕਰਮ ਦੱਸੇ ਹਨ, ਸੱਚ, ਗਰੀਬ ਮਾਰ ਨਾ ਕਰਨੀ, ਦਇਆ ਜਿਹੜੀ ਆਖੀ ਹੈ, ਲੂਣ ਖਾ ਕੇ ਬੁਰਾ ਨਾ ਕਰਨਾ। ਚੰਗਾ ਜੀ, ਪਰ ਹੁਣ ਪਹਿਲਾ ਸੱਚ ਇਹ ਹੈ ਕਿ ਜੋ ਮੈਂ ਆਖਿਆ ਏ ਕਿ ਇੱਥੋਂ ਇਹ ਕਿੱਤਾ ਨਹੀਂ ਜੇ ਛੁੱਟਣਾ, ਉਂਝ ਮੈਂ ਜ਼ੋਰ ਲਾਵਾਂਗਾ ਆਪਣੇ ਵੱਲੋਂ ਜੋ ਛੱਡ ਦਿਆਂ, ਪਰ ਮੈਂ ਆਪਣੇ ਆਪ ਤੇ ਦ੍ਰਿੜਤਾ ਨਹੀਂ ਜੇ, ਪਰ ਸੱਚ ਬੋਲਾਂਗਾ। ਹੋਰ ਸੱਚ ਜੋ ਤੁਸਾਂ ਆਖੇ ਹਨ, ਹੌਲੇ ਹੌਲੇ ਸਿੱਖ ਲਵਾਂਗਾ, ਪਰ ਦੋ ਤਾਂ ਹੁਣੇ ਧਾਰਦਾ ਹਾਂ। ਬੋਲਣ ਵਾਲਾ ਸੱਚ, ਦੂਸਰੇ ਸੱਚੇ ਦਾ ਨਾਮ ਜਪੀ ਜਾਣਾ। ਸੱਚ ਦਾ ਫਲ ਤਾਂ ਮੈਂ ਪ੍ਰਤੱਖ ਜੋ ਦੇਖ ਲਿਆ। ਤੁਸੀਂ ਸੱਚ ਪਰ ਹੀ ਰੀਝੇ ਹੋ ਜੋ ਐਨੀ ਮਿਹਰ ਪਏ ਕਰਦੇ ਹੋ। ਦੂਜੀ ਗੱਲ ਲੂਣ ਖਾ ਕੇ ਬੁਰਾ ਨਾ ਕਰਨਾ, ਤੀਜੀ ਗੱਲ ਗਰੀਬ ਮਾਰ ਨਾ ਕਰਨੀ। ਚੰਗਾ ਜੀਓ, ਜਿਵੇਂ ਜ਼ੋਰ ਦੀ ਹਵਾ ਵਗੇ ਤਾਂ ਮੈਲੀਆਂ ਮੁਸ਼ਕਾਂ ਦੂਰ ਹੋ ਜਾਂਦੀਆਂ ਹਨ, ਮੀਂਹ ਪਵੇ ਤਾਂ ਛੱਪੜ ਜੋਹੜ ਤਾਜ਼ੇ ਹੋ ਜਾਂਦੇ ਹਨ, ਚਾਨਣ ਦਾ ਧੱਕਾ ਵੱਜੇ ਤਾਂ ਹਨੇਰਾ ਦੂਰ ਹੋ ਜਾਂਦਾ ਹੈ। ਭੂਮੀਏ ਦੇ ਪਾਪਾ ਨੂੰ ਇਉਂ ਦਾ ਧਮਕਾ ਦੇ ਕੇ ਉਪਕਾਰੀ ਸਤਿਗੁਰ ਜੀ ਅੱਗੇ ਨੂੰ ਚੱਲ ਪਏ। ਭੂਮਿਆ ਹੁਣ ਆਪਣੇ ਕਿੱਤੇ ਨੂੰ ਛੱਡਦਾ ਹੈ, ਦੋ ਚਾਰ ਦਿਨ ਟਿਕ ਕੇ ਬੈਠਦਾ ਹੈ, ਪਰ ਫੇਰ ਟਸ ਆ ਪੈਂਦੀ ਹੈ। ਸੱਚੇ ਦਾ ਨਾਮ ਵੀ ਜਪਦਾ ਹੈ, ਪਰ ਅਜੇ ਨਾਮ ਤਾਂ ਨਵਾਂ ਛੁੱਟਿਆ ਅੰਗੂਰ ਹੈ ਤੇ ਬਣੇ ਹੋਏ ਸੁਭਾਉ ਰੁੱਖ ਹਨ ਪਤਾਲੀ ਜੜ੍ਹਾਂ ਵਾਲੇ। ਪਰ ਫਿਰ ਫਰਕ ਪੈ ਰਿਹਾ ਹੈ। ਅੱਗੇ ਕਰਦਾ ਸੀ ਤਾਂ ਬਫਾਉਂਦਾ ਸੀ ਆਪਣੀ ਕਾਮਯਾਬੀ ਉੱਤੇ, ਹੁਣ ਕਰਦਾ ਹੈ ਤਾਂ ਕਹਿੰਦਾ ਹੈ, ਕੀ ਲਿੱਤਾ ਕਿਸ ਦਾ ਧਨ ਹਿਰ ਕੇ। ਤਦੇ ਸਤਿਗੁਰ ਜੀ ਕਹਿੰਦੇ ਹਨ, ਛੱਡ ਦੇ ਕਿੱਤਾ। ਇਉਂ ਦੇ ਯੱਕੋ ਤੱਕਿਆਂ ਵਿੱਚ ਸੋਚਣ ਲੱਗਾ, ਓ ਹੋ, ਮੈਂ ਤਾਂ ਬਚਨ ਦਿੱਤਾ ਸੀ ਕਿ ਦਇਆ ਕਰਾਂਗਾ, ਤੇ ਜੋ ਮੈਂ ਕਰਦਾ ਹਾਂ ਇਹ ਤਾਂ ਦਇਆ ਨਹੀਂ। ਜਾਂ ਇਹ ਸੱਚ ਸੋਚ ਲੱਗੀ ਵੱਢ-ਵੱਢ ਕੇ ਖਾਣ ਤਾਂ ਕਹਿਣ ਲੱਗ, ਮਨਾ ਛੱਡ ਹੁਣ ਤੂੰ ਘਰ ਭੰਨਾਉਣੇ ਤੇ ਰਾਹ ਖੜ੍ਹੇ ਲੋਕਾਂ ਨੂੰ ਖੋਹਣਾ, ਇਸ ਵਿੱਚ ਦਇਆ ਨਹੀਂ ਤੇ ਗਰੀਬ ਮਾਰ ਵੀ ਕਈ ਵੇਰ ਹੋ ਜਾਂਦੀ ਹੈ। ਪਰ ਮਨਾ, ਸਦਾ ਬਰਤ ਕਿਵੇਂ ਚੱਲੇ? ਨੌਕਰਾਂ ਜੋਗੇ ਰੁਪਈਏ ਕਿੱਥੋਂ ਆਉਣ? ਖਰਚ ਸ਼ਾਹ ਖਰਚ ਕਿਹਨੂੰ ਤੁਰਨ? ਅੱਛਾ ਬਈ, ਵਾਹ ਵਾਹ, ਫੁਰ ਪਈ, ਚੰਗਾ, ਚਲੋ ਰਾਜਾ ਦਾ ਘਰ ਭੰਨੀਏ, ਇਸ ਵਿੱਚ ਗਰੀਬ ਮਾਰ ਕੋਈ ਨਹੀਂ। ਰਾਜਾ ਸਭ ਤੋਂ ਵੱਡਾ ਅਮੀਰ ਹੈ, ਉਸ ਦਾ ਘਰ ਲੁੱਟਣ ਵਿੱਚ ਕੁੱਦਿਆ ਵੀ ਕੋਈ ਨਹੀਂ। ਰਾਜੇ ਪਾਸ ਕਿਹੜਾ ਆਪਣਾ ਧਨ ਹੈ ਤੇ ਉਸ ਕਿਹੜਾ ਕੰਗਾਲ ਹੋ ਜਾਣਾ ਹੈ। ਪਰ ਠੀਕ ਹੈ ਮਨ ਮੇਰੇ, ਚੱਲ ਹੁਣ ਘਰ ਭੰਨ ਰਾਜੇ ਦਾ, ਇੱਕੋ ਵੇਰ ਆ ਜਾਏਗੀ ਮਾਇਆ ਚੋਖੀ ਤੇ ਢੇਰ ਚਿਰ ਲੰਘ ਜਾਏਗਾ। ਇਹ ਸੋਚ ਕੇ ਅਗਲੀ ਰਾਤ ਅਮੀਰਾਂ ਵਾਲੇ ਕੱਪੜੇ ਪਹਿਨ ਕੇ ਮੱਥੇ ਜਿਗਾ ਵੀ ਲਾ ਲਈ। ਸੋਹਣਾ ਸ਼ਹਿਜ਼ਾਦਾ ਬਣ ਕੇ ਚਾਰ ਘੜੀ ਰਾਤ ਗਈ ਰਾਜ ਦੁਆਰ ਚਲਾ ਗਿਆ। ਬੇਝਿਜਕ ਤੇ ਆਪਣੇ ਮੂੰਹ ਧਿਆਨ ਅੰਦਰ ਜਾਣ ਲੱਗਾ ਤਾਂ ਦਰਬਾਨ ਨੇ ਕਿਹਾ, ਮਹਾਰਾਜ, ਆਪ ਕੌਣ ਹੋ ਜੋ ਅੰਦਰ ਜਾਂਦੇ ਹੋ? ਭੂਮੇ ਨੂੰ ਸੋਚ ਪੈ ਗਈ, ਝੂਠ ਕਹਾਂ ਕਿ ਸੱਚ? ਮਨ ਨੇ ਕਿਹਾ, ਪ੍ਰਣ ਜੋ ਕੀਤਾ ਹੈ, ਕਹਿ ਸੱਚ। ਤਾਂ ਉਸ ਨੇ ਬੜੀ ਦ੍ਰਿੜਤਾ ਨਾਲ ਆਖਿਆ, ਮੈਂ ਚੋਰ ਹਾਂ। ਦਰਬਾਨ ਸੁਣ ਕੇ ਘਬਰਾਇਆ, ਫਿਰ ਠਿਠਿੰਬਰਿਆ ਕਿ ਇਹ ਰਾਜਾ ਦਾ ਕੋਈ ਸੰਬੰਧੀ ਰਾਜਕੁਮਾਰ ਹੈ ਜੋ ਬੇਖਟਕੇ ਅੰਦਰ ਲੰਘ ਚੱਲਿਆ ਹੈ।